ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਵਾਰ ਫਿਰ ਪੰਜਾਬ ਸਰਕਾਰ ਨੂੰ ਘੇਰ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਦੇ ਇਸ਼ਾਰੇ ਤੇ ਪੰਜਾਬ ਸਰਕਾਰ ਕਾਰਪੋਰੇਟ ਮਾਡਲ ਲਾਗੂ ਕਰਕੇ ਲੁਧਿਆਣਾ ਦੇ ਵਿੱਚ ਅਰਬਨ ਸਟੇਟ ਦਾ ਸੁਪਨਾ ਵਿਖਾ ਕੇ ਚੁਤਾਲੀ ਪਿੰਡਾਂ ਦਾ ਉਜਾੜਾ ਕਰ ਰਹੀ ਹੈ। ਪੰਜਾਬੀਆਂ ਦੀ ਆਬਾਦੀ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਨਵੀਆਂ ਬਸਤੀਆਂ ਹੈ ਜਿਹੜੀਆਂ ਉੱਥੇ ਵਸਾਉਣਾ ਚਾਹੁੰਦੀ ਹੈ ਤੇ ਨਸਲਾਂ ਤੇ ਫਸਲਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਤੇ ਹੁਣ ਪੰਜਾਬ ਦੀਆਂ ਨਸਲਾਂ ਤੇ ਫਸਲਾਂ ਦੋਨੋਂ ਹੀ ਖਤਰੇ ਦੇ ਵਿੱਚ ਨੇ। ਤੇ ਨਾਲ ਹੀ ਉਹਨਾਂ ਨੇ ਬੀਤੇ ਦਿਨ ਲੁਧਿਆਣਾ ਦੇ ਵਿੱਚ ਕਿਸਾਨਾਂ ਦੇ ਨਾਲ ਹੋਈ ਬਹਿਸ ਨੂੰ ਲੈ ਕੇ ਵੀ ਉਹਨਾਂ ਦੀ ਕਾਫੀ ਜ਼ਿਆਦਾ ਨਿੰਦਿਆ ਕੀਤੀ ਹੈ। ਹੋਰ ਕੀ ਕੁਝ ਕਿਹਾ ਸਰਵਣ ਸਿੰਘ ਪੰਧੇਰ ਨੇ, ਲੋ ਤੁਸੀਂ ਵੀ ਸੁਣੋ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੰਮ੍ਰਿਤਸਰ ਦੇ ਵਿੱਚ ਕੱਲ ਕਿਸਾਨ ਗੜੇਮਾਰੀ ਦਾ ਮੁਆਵਜ਼ਾ ਲੈਣ ਤੇ ਹੋਰਨਾਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ, ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੁਲਿਸ ਜ਼ਬਰ ਕਰਕੇ ਜੋ ਗ੍ਰਿਫਤਾਰੀਆਂ ਕੀਤੀ, ਉਹਦੀਆਂ ਨਿੰਦਾ ਕਰਦੇ ਆ। ਜਦੋਂ ਪੁਲਿਸ ਨਾਲ ਸਹਿਮਤੀ ਬਣ ਗਈ ਸੀ ਵੀ ਕਿਸੇ ਗਰਾਊਂਡ 'ਚ ਬਹਿ ਕੇ ਮੰਗ ਪੱਤਰ ਦੇਣਾ, ਤੇ ਫਿਰ ਜ਼ਬਰ ਦਾ ਸਵਾਲ ਨਹੀਂ ਸੀ ਹੈਗਾ। ਇਹ ਪੁਲਿਸ ਰਾਜ ਜਿਹੜਾ ਪੰਜਾਬ 'ਚ ਸਥਾਪਿਤ ਆ, ਉਹਦੀ ਨਿਸ਼ਾਨਦੇਹੀ ਕਰਦਾ ਹੈਗਾ ਵਾ। ਇਹਦੇ ਨਾਲ ਦੀ ਨਾਲ ਬੀਬੀਐਮਬੀ ਦੇ ਉੱਤੇ ਜਿਵੇਂ ਕੇਂਦਰ ਦੀਆਂ ਸਰਕਾਰਾਂ ਪੰਜਾਬ ਨਾਲ ਧੱਕਾ ਕਰਦੀਆਂ ਰਹੀਆਂ ਨੇ, ਸਾਰੀ ਦੁਨੀਆ ਜਾਣਦੀ ਆ। ਪਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਵੇਂ ਰਲ ਕੇ ਰਾਜਨੀਤੀ ਕੀਤੀ ਉਹਨੇ ਪਾਣੀ ਵਾਲੇ ਮਸਲੇ ਦੇ ਉੱਤੇ, ਹੁਣ ਜਿਹੜਾ ਵਾ ਕੇਂਦਰੀ ਬਲਾਂ ਦਾ ਜਿਹੜਾ ਬੀਬੀਐਮਬੀ ਤੇ ਕਬਜ਼ਾ ਕਰਵਾ ਲਿਆ। ਹੁਣ ਬਾਈ ਵਿਰੋਧ ਕਰਦੇ ਰਹੋ, ਇਹ ਨਾਕਾਮੀ ਨੂੰ ਉਹ ਦੱਸੇ ਪੰਜਾਬੀਆਂ ਨੂੰ ਵਿੱਚੋਂ ਖੱਟਿਆ ਕੀ ਹੈਗਾ ਵਾ। ਇਸ ਦੇ ਨਾਲ ਨਾਲ ਜਿਹੜਾ ਪੂਰੇ ਪੰਜਾਬ ਦੇ ਅੰਦਰ ਕਾਰਪੋਰੇਟ ਦੀਆਂ ਨੀਤੀਆਂ ਤਹਿਤ ਜਿਹੜਾ ਦੁਨੀਆ ਦੇ ਵਿੱਚ ਆਰਥਿਕ ਮਾਡਲ, ਇਕਨੋਮਿਕਸ ਮਾਡਲ ਲੱਦਿਆ ਜਾ ਰਿਹਾ ਵੀ ਪਿੰਡਾਂ ਨੂੰ ਉਜਾੜ ਕੇ ਸਸਤੀ ਲੇਬਰ ਸ਼ਹਿਰਾਂ 'ਚ ਸਥਾਪਿਤ ਕਰਨੀ ਆ ਤੇ ਜਿਹੜਾ ਵੀ ਖੇਤੀ ਸੈਕਟਰ ਆ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਣਾ, ਉਹਦੇ ਤਹਿਤ ਹੀ ਜਿਹੜਾ ਲੁਧਿਆਣੇ ਦਾ ਅਰਬਨ ਅਸਟੇਟ ਦਾ ਇਸ਼ੂ ਜਿਹੜਾ ਇੰਨਾ ਉੱਭਰ ਕੇ ਆ ਰਿਹਾ, ਅੱਡ ਅੱਡ ਫਿਗਰਾਂ ਨੇ, ਚੌਵੀ ਹਜ਼ਾਰ ਕਿੱਲਾ, ਛੱਬੀ ਹਜ਼ਾਰ ਕਿੱਲਾ, ਪਿੰਡਾਂ ਦੀ ਗਿਣਤੀ ਕੋਈ ਚੁਤਾਲੀ, ਕੋਈ ਤੀਹ, ਕੋਈ ਸੱਠ, ਪੰਜਾਹ, ਇਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਰਿਹਾ। ਇਹ ਵੀ ਕੇਂਦਰ ਨਾਲ ਰਲ ਕੇ ਖੇਤੀ ਸੈਕਟਰ ਨੂੰ ਬਰਬਾਦ ਕਰਨ ਲਈ ਭਗਵੰਤ ਮਾਨ ਕਰਨ ਜਾ ਰਿਹਾ। ਔਰ ਇਹਦੋਂ ਪਹਿਲੋਂ ਭਾਰਤਮਾਲਾ ਯੋਜਨਾ ਤਹਿਤ ਜਿਵੇਂ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਅਖੌਤੀ ਵਿਕਾਸ ਦੇ ਨਾਂ ਤੇ ਔਰ ਮੀਡੀਆ ਦੇ ਵਿੱਚ ਸਾਨੂੰ ਵਿਲਨ ਦੱਸਣਾ ਵੀ ਇਹ ਵਿਕਾਸ ਦੇ ਵਿਰੋਧੀ ਨੇ, ਇਹ ਵਿਕਾਸ ਦਾ ਫਾਇਦਾ ਕਿਹਨਾਂ ਨੂੰ ਦੇਣਾ ਚਾਹੁੰਦੇ ਹੋ, ਇਹ ਵੀ ਥੋੜਾ ਜਿਹਾ ਦੇਖ ਲਓ, ਇਹ ਵੀ ਧੱਕਾ ਹੋ ਰਿਹਾ। ਤੇ ਇਹਦਾ ਪੰਜਾਬੀਆਂ ਨੂੰ ਵਿਰੋਧ ਕਰਨਾ ਚਾਹੀਦਾ ਵਾ। ਹੁਣ ਖਾਸ ਕਰਕੇ ਮੋਦੀ ਸਰਕਾਰ, ਜੋ ਪਹਿਲੋਂ ਪੁਲਵਾਮਾ ਹੋਇਆ ਸੀ ਔਰ ਉਦੋਂ ਬਾਅਦ ਜੋ ਪਹਿਲਗਾਮ ਹੋਇਆ, ਪਹਿਲਗਾਮ ਦੇ ਅੱਤਵਾਦੀ ਘਟਨਾ ਦੀ ਸਾਰੀ ਦੁਨੀਆ ਨੇ ਨਿੰਦਾ ਕੀਤੀ ਆ। ਜਿਵੇਂ ਭਾਰਤ ਪਾਕਿਸਤਾਨ ਦੇ ਵਿੱਚ ਜੰਗੀ ਹਾਲਾਤ ਬਣੇ, ਜਿਵੇਂ ਟਰੰਪ ਸਾਹਿਬ ਕਹਿੰਦੇ ਵੀ ਮੈਂ ਦਬਕਾ ਮਾਰ ਕੇ ਰੋਕ ਦਿੱਤੇ, ਉਹਦੇ ਵਿੱਚ ਜਿਹੜੇ ਜਵਾਨ ਸ਼ਹੀਦ ਹੋਏ, ਨਾਗਰਿਕ ਸ਼ਹੀਦ ਹੋਏ, ਉਹਨਾਂ ਹੁਣ ਲਾਸ਼ਾਂ ਦੇ ਉੱਤੇ ਮੋਦੀ ਸਰਕਾਰ ਰਾਜਨੀਤੀ ਕਰ ਰਹੀ, ਉਹ 'ਚੋਂ ਵੀ ਵੋਟਾਂ ਭਾਲਣ ਦਾ ਯਤਨ ਹੋ ਰਿਹਾ, ਜੋ ਮੈਨੂੰ ਨਹੀਂ ਲੱਗਦਾ ਠੀਕ ਹੈਗਾ। ਜਸਟਿਸ ਮਹਿਤਾਬ ਸਿੰਘ ਦੀ ਅਗਵਾਈ ਜਿਹੜੀ ਕਮੇਟੀ ਬਣੀ ਸੀ ਕਿਸਾਨਾਂ ਲਈ, ਬੇਸ਼ੱਕ ਉਹ ਕਮੇਟੀ ਨੂੰ ਨਕਾਰਿਆ ਸੀ, ਅੱਜ ਉਹਦੀਆਂ ਗੱਲਾਂ ਆ ਰਹੀਆਂ ਵੀ ਭਾਰਤ ਪੱਧਰ ਤੇ ਕਿਸਾਨ ਕਰਜ਼ਾ ਰਾਹਤ ਕਮਿਸ਼ਨ ਦੇਸ਼ ਵਿਆਪੀ ਬਣਾਉਣ ਦੀਆਂ ਗੱਲਾਂ ਆ ਰਹੀਆਂ ਨੇ। ਇਹੀ ਗੱਲਾਂ ਅਸੀਂ ਪਹਿਲੋਂ ਰੱਖਿਆ ਸੀ ਵੀ ਕੇਰਲਾ ਨੇ ਬਹੁਤ ਸਾਰੀ ਫਸਲਾਂ ਤੇ ਲੀਗਲ ਗਰੰਟੀ ਕਾਨੂੰਨ ਦਿੱਤਾ ਹੈਗਾ, ਔਰ ਅੱਜ ਇਹ ਮੰਗ ਫੇਰ ਉੱਭਰਵੀਂ ਆ ਵੀ ਕਿਸਾਨਾਂ ਮਜ਼ਦੂਰਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਿੱਤਾ ਜਾਵੇ ਤੇ ਕਰਜ਼ਾ ਮੁਕਤ ਕੀਤਾ ਜਾਵੇ। ਭਾਵੇਂ ਇਹ ਕਮੇਟੀ ਵੀ ਚੰਗੀਆਂ ਸਿਫਾਰਸ਼ਾਂ ਕਰ ਦਵੇ ਕਿਸਾਨਾਂ ਲਈ, ਫਿਰ ਕੀ ਹੋਊ? ਸਰਕਾਰ ਨੇ ਪਹਿਲੋਂ ਵੀ ਤਾਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸਾਡੇ ਹੱਕ 'ਚ ਆਈ ਹੋਈ ਆ, ਸਾਡੀ ਉਹਦੇ ਉਹ ਉਹ ਅਜੇ ਤੱਕ ਲਾਗੂ ਕਿਉਂ ਨਹੀਂ ਕੀਤੀ ਗਈ? ਇਹ ਤੋਂ ਪਹਿਲੋਂ ਵੀ ਬਹੁਤ ਸਾਰੀਆਂ ਰਿਪੋਰਟਾਂ, ਬਹੁਤ ਸਾਰੇ ਸੁਪਰੀਮ ਕੋਰਟ ਦੇ ਫੈਸਲੇ ਆਪਣੇ ਹੱਕ 'ਚ ਆ ਜਿਹੜੇ ਅਜੇ ਤੱਕ ਲਾਗੂ ਨਹੀਂ ਹੋਏ। ਔਰ ਇਹਦੀ ਨਾਲ ਦੀ ਨਾਲ ਜੋ ਗਾਜ਼ਾ ਦੇ ਉੱਤੇ, ਜੋ ਫਲਸਤੀਨੀਆਂ ਦੇ ਉੱਤੇ ਔਰ ਜੋ ਇਸਰਾਇਲ ਤੇ ਹਮਾਸ ਦਾ ਇਸ ਵੇਲੇ ਟਕਰਾਅ ਚੱਲ ਰਿਹਾ, ਠੀਕ ਆ, ਕੋਈ ਅੱਤਵਾਦੀ ਟਿਕਾਣੇ ਉੱਤੇ ਕੋਈ ਸਟੇਟ ਕਾਰਵਾਈ ਕਰਦਾ, ਇੱਕ ਇਸ਼ੂ ਹੁੰਦਾ। ਇਹਦੇ ਨਾਲ ਦੀ ਜਿਹੜੀ ਆਮ ਜਨਤਾ ਵਾ, ਜਿਹੜੀ ਉੱਥੇ ਫਲਸਤੀਨ ਦੀ ਫਸੀ ਪਈ ਆ, ਜਿਹੜੀ ਭੁੱਖਮਰੀ ਨਾਲ ਮਰ ਰਹੀ ਆ, ਔਰ ਯੂਐਨਓ ਸਮੇਤ ਬਹੁਤ ਸਾਰੇ ਮੁਲਕ ਉੱਥੇ ਮਾਨਵੀ ਆਧਾਰ ਤੇ ਸਹਾਇਤਾ ਭੇਜਣਾ ਚਾਹੁੰਦੇ ਆ, ਹਸਪਤਾਲਾਂ ਵਿੱਚ ਦਵਾਈਆਂ, ਮੁਲਕ ਰਾਸ਼ਨ। ਉੱਥੇ ਇਸਰਾਇਲ ਦੀ ਜਿਹੜੀ ਗੁੰਡਾਗਰਦੀ ਆ, ਉੱਥੇ ਆਮ ਲੋਕਾਂ ਨੂੰ ਰਾਸ਼ਨ ਵੀ ਨਾ ਜਾਣ ਦੇਣਾ, ਭੁੱਖੇ ਮਰਨ ਲਈ ਮਜਬੂਰ ਕਰਨਾ, ਇਹਦੀ ਵੀ ਨਿੰਦਿਆ ਕਰਦੇ। ਪੂਰੀ ਦੁਨੀਆ ਨੂੰ ਭੁੱਖੇ ਮਰ ਰਹੇ ਲੋਕਾਂ ਕੋਲੇ ਸਪਲਾਈ ਪਹੁੰਚ ਜਾਵੇ, ਇਹਦੀ ਹਮਾਇਤ ਕਰਨੀ ਚਾਹੀਦੀ ਆ। ਧੰਨਵਾਦ।